ਬਈ ਕਿਸਾਨ ਤਾਂ ਹੁਣ ਹੰਭ ਗਏ, ਹੁਣ ਤਾਂ ਆਹ ਹੋ ਗਿਆ, ਜੋ ਹੋ ਗਿਆ। ਇਹ ਮੋਦੀ ਮੀਡੀਆ ਜਿਹੜਾ, ਉਹਨਾਂ ਦਾ ਵਰਤਾਂਤ ਇਹ ਸਿਰਜਿਆ ਜਾ ਰਿਹਾ। ਇਹਨਾਂ ਇਕੱਠਾਂ ਨੇ ਸਾਬਤ ਕਰਤਾ ਕਿ ਕਿਸਾਨ ਆਪਣੇ ਹੱਕਾਂ ਲਈ ਜਾਗਰਤ ਹੈ, ਲੜਨਾ ਚਾਹੁੰਦੇ ਆ। ਜਿਹੜਾ ਕੋਈ ਨਵਾਂ ਖੇਤੀ ਮੰਡੀਕਰਨ ਨੀਤੀ ਖਰੜਾ ਲਿਆਂਦਾ ਕੇਂਦਰ ਨੇ, ਇਹਦੇ ਨਾਲ ਸਾਰਾ ਆੜ੍ਹਤੀਆ ਵਰਗ, ਸਾਰਾ ਪੱਲੇਦਾਰ ਵਰਗ, ਸਾਰੇ ਟਰੈਕਟਰ ਚਾਲਕ, ਟਰੱਕ ਚਾਲਕ ਜਾਂ ਟਰੈਕਟਰ ਟਰਾਲੀਆਂ ਕਿਰਾਏ ਤੇ ਵਾਹੁਣ ਵਾਲੇ, ਇਹ ਸਾਰੇ ਹੀ ਮਾਂਜੇ ਜਾਣੇ ਆ। ਇਸ ਕਰਕੇ ਸਾਰੇ ਕਿਰਤੀ ਵਰਗਾਂ ਦਾ ਸਾਂਝਾ ਘੋਲ ਬਣਦਾ ਇਹ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੀ ਕਿਸਾਨ ਲਹਿਰ ਨੇ ਫਿਰ ਵੱਡੀ ਅੰਗੜਾਈ ਭਰੀ ਆ ਤੇ ਅੱਜ ਆਪਾਂ ਦੇਖਦੇ ਹਾਂ ਕਿ ਮੋਗੇ ਦੇ ਵਿੱਚ ਬਹੁਤ ਵੱਡਾ ਇਕੱਠ ਪੰਜਾਬ ਦੀ ਕਿਸਾਨੀ ਨੇ ਕੀਤਾ ਸੰਯੁਕਤ ਕਿਸਾਨ ਮੋਰਚੇ ਵੱਲੋਂ। ਤਾਂ ਬਹੁਤ ਸਾਰੇ ਮੰਗਾਂ ਮਸਲੇ ਆ ਜਿਹੜੇ ਉਹ ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਆ ਜਿਹੜੇ, ਉਹਨਾਂ ਦੇ ਲਈ ਪੰਜਾਬ ਦੀ ਕਿਸਾਨੀ ਅੱਜ ਬੋਲ ਰਹੀ ਹੈ। ਤੇ ਆਪਾਂ ਗੱਲਬਾਤ ਕਰਨ ਦੇ ਲਈ BKU Ugrahan ਦੇ ਸੂਬਾ ਆਗੂ ਸੁਖਦੇਵ ਕੋਕਰੀ ਹੋਣਾਂ ਨਾਲ ਖੜੇ ਆ। ਕੋਕਰੀ ਸਾਹਿਬ, ਪਹਿਲੀ ਗੱਲ ਤਾਂ ਅੱਜ ਬਹੁਤ ਵੱਡਾ ਇਕੱਠ ਹੋਇਆ ਜੀ। ਜਦੋਂ ਇੱਕ ਨੈਰੇਟਿਵ ਇਹ ਬਣਾਇਆ ਜਾ ਰਿਹਾ ਕਿ ਲੋਕ ਆ ਜਿਹੜੇ ਕਿਸਾਨੀ ਨਾਲ ਟੁੱਟ ਗਏ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਸ ਗੱਲ ਨੂੰ ਜ਼ਰੂਰ ਢਾਹ ਲੱਗੀ ਆ। ਮੈਨੂੰ ਲੱਗਦਾ 40-50 ਹਜ਼ਾਰ ਦਾ ਇਕੱਠ ਅੱਜ ਮੋਗੇ ਦੇ ਵਿੱਚ ਹੋਇਆ। ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਅੱਜ ਪੰਜਾਬ ਦੀ ਜਿਹੜੀ ਕਿਸਾਨੀ ਆ, ਉਹ ਜਦੋਂ ਬਹੁਤ ਸਾਰੇ ਮੰਗਾਂ ਮਸਲੇ ਉੱਠਦੇ ਆ, ਉਹਨਾਂ ਦੇ ਵਿੱਚ ਕੀ ਭੂਮਿਕਾ ਨਿਭਾ ਰਹੀ ਹੈ ਜੀ?
ਦੇਖੋ, ਇਹ ਬਿਰਤਾਂਤ ਜਿਹੜਾ ਤੁਸੀਂ ਜ਼ਿਕਰ ਕੀਤਾ ਬਈ ਕਿਸਾਨ ਤਾਂ ਹੁਣ ਹੰਭ ਗਏ, ਹੁਣ ਤਾਂ ਆਹ ਹੋ ਗਿਆ, ਜੋ ਹੋ ਗਿਆ, ਇਹ ਮੋਦੀ ਮੀਡੀਆ ਜਿਹੜਾ, ਉਹਨਾਂ ਦਾ ਵਰਤਾਂਤ ਇਹ ਸਿਰਜਿਆ ਜਾ ਰਿਹਾ, ਜਾਂ ਫਿਰ ਕੁਝ ਗੈਰ ਜ਼ਿੰਮੇਵਾਰ ਆਗੂ ਇਸ ਤਰ੍ਹਾਂ ਦਾ ਵਰਤਾਂਤ ਵੀ ਸਿਰਜ ਰਹੇ ਆ। ਉਹ ਸੰਯੁਕਤ ਕਿਸਾਨ ਮੋਰਚੇ 'ਚ ਵੀ ਇੱਕਾ ਦੁੱਕਾ ਹੈਗੇ ਆ, ਹੋਰ ਮੋਰਚਿਆਂ ਵਿੱਚ ਵੀ ਹੈਗੇ ਆ। ਉਹ ਇਹੋ ਜਿਹਾ ਵਰਤਾਂਤ ਸਿਰਜ ਰਹੇ ਆ ਜਿਹਨੂੰ ਮੋਦੀ ਗੋਦੀ ਮੀਡੀਆ ਹਵਾ ਦਿੰਦਾ। ਟੋਹਾਣਾ ਪੰਚਾਇਤ ਨੇ ਵੀ, ਮਹਾਂ ਪੰਚਾਇਤ ਨੇ, ਖਨੌਰੀ ਵਾਲੀ ਮਹਾਂ ਪੰਚਾਇਤ ਨੇ ਵੀ, ਤੇ ਉਹਨਾਂ ਦੋਨਾਂ ਤੋਂ ਕਿਤੇ ਉੱਤੋਂ ਦੀ ਅੱਜ ਵਾਲੀ ਮਹਾਂ ਪੰਚਾਇਤ ਨੇ ਮੋਗੇ 'ਚ। ਇਹਨਾਂ ਇਕੱਠਾਂ ਨੇ ਸਾਬਤ ਕਰਤਾ ਕਿ ਕਿਸਾਨ ਆਪਣੇ ਹੱਕਾਂ ਲਈ ਜਾਗਰਤ ਹੈ, ਲੜਨਾ ਚਾਹੁੰਦੇ ਆ, ਸਰਕਾਰਾਂ ਦੀਆਂ ਨੀਤੀਆਂ ਨੂੰ ਉਹ ਸਮਝ ਰਹੇ ਆ। ਜਿਹੜਾ ਕੋਈ ਨਵਾਂ ਖੇਤੀ ਮੰਡੀਕਰਨ ਨੀਤੀ ਖਰੜਾ ਲਿਆਂਦਾ ਕੇਂਦਰ ਨੇ, ਉਹ ਵੀ, ਜਿਹੜੇ ਕੋਈ ਪੰਜਾਬ ਸਰਕਾਰ ਵੱਲੋਂ ਫੈਸਲੇ ਕੀਤੇ ਜਾ ਰਹੇ ਆ, ਕੋਈ ਨਹਿਰਾਂ ਨੂਹਰਾਂ ਪੱਕੀਆਂ ਕਰ, ਉਹ ਵੀ, ਜਿਹੜਾ ਮੋਰਚਾ ਲਾਇਆ ਹੋਇਆ ਖਨੌਰੀ ਸ਼ੰਭੂ ਬਾਰਡਰਾਂ ਤੇ, ਉਹਦੇ ਨਾਲ ਵੀ ਇਕਜੁੱਟਤਾ ਅੱਜ ਦੇ ਇਕੱਠ ਨੇ ਜਿਵੇਂ ਦਿਖਾਈ ਆ, ਤੇ ਉਹਦੇ ਵਾਸਤੇ ਮਤਾ ਪਾਸ ਕੀਤਾ ਕਿ ਸਾਂਝਾ ਸਟੇਜਾਂ ਲਾ ਕੇ ਵੀ ਹੋ ਸਕਦਾ ਹੈ, ਤਾਲਮੇਲ ਮਾ ਆਪੋ ਆਪਣੀ ਸਟੇਜ ਲਾ ਕੇ, ਆਪੋ ਆਪਣੇ ਮੋਰਚੇ ਲਾ ਕੇ ਵੀ, ਸਾਂਝਾ ਮੋਰਚਾ ਲਾ ਕੇ ਵੀ। ਇਹ ਸਾਰਾ ਜ਼ੋਰ ਸਾਰੇ ਜਥੇਬੰਦ ਕਿਸਾਨਾਂ ਦਾ, ਸਾਰੇ ਸੰਯੁਕਤ ਮੋਰਚਿਆਂ ਦਾ, ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਮਜ਼ਦੂਰ ਜਥੇਬੰਦੀਆਂ ਦਾ, ਇਹ ਬੱਝਵਾਂ ਜ਼ੋਰ ਕੇਂਦਰ ਦੀ ਸਰਕਾਰ ਤੇ ਪਾਉਣ ਵਾਸਤੇ, ਜਿਹਨੇ ਪਹਿਲਾਂ ਤਾਂ ਉਹ ਮੰਗਾਂ ਦੇ ਵਾਅਦਿਆਂ ਤੋਂ ਮੁੱਕਰ ਗਈ ਜਿਹੜੇ MSP ਦੀ ਕਾਨੂੰਨੀ ਗਰੰਟੀ ਦਾ ਜਾਂ ਕਰਜ਼ਾ ਮਾਫੀ ਦਾ ਜਾਂ ਬੁਢਾਪਾ ਪੈਨਸ਼ਨ ਦਾ ਜਾਂ ਹੋਰ ਲਿਖਤੀ ਵਾਅਦੇ ਕੀਤੇ ਸੀ। ਦਿੱਲੀ ਘੋਲ ਮੁਲਤਵੀ ਕਰਨ ਮੌਕੇ ਲਿਖਤੀ ਲਿਆ ਸੀ ਉਹਨਾਂ ਕੋਲੋਂ, ਉਹ ਵੀ ਮੁੱਕਰ ਗਏ। ਤੇ ਆ ਨਵਾਂ ਹੱਲਾ ਬੋਲਤਾ ਖੇਤੀ ਮੰਡੀਕਰਨ ਖਰੜੇ ਵਾਲਾ, ਸਾਰੀਆਂ ਮੰਡੀਆਂ ਕਾਰਪੋਰੇਟਾਂ ਨੂੰ ਸੰਭਾਲਣ ਵਾਸਤੇ। ਇਹਨਾਂ ਮੰਗਾਂ ਦੀ ਖਾਤਰ ਸਾਂਝੇ ਜਾਂ ਤਾਲਮੇਲ ਮੇ ਇਕਜੁੱਟ ਸੰਘਰਸ਼ ਹੈ ਜਿਹੜੇ ਉਹ ਬਣਾਉਣ ਵਾਸਤੇ ਅੱਜ ਇੱਥੇ ਮਤੇ ਪਾਏ ਆ ਕਿਸਾਨਾਂ ਨੇ। 6 ਮੈਂਬਰੀ ਕਮੇਟੀ ਦੀ ਡਿਊਟੀ ਲਾਈ ਹੈ। ਉਹ 101 ਕਿਸਾਨਾਂ ਦਾ ਵਫਦ ਲੈ ਕੇ ਕੱਲ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਵਾਲੇ ਆਗੂਆਂ ਕੋਲੇ ਜਾਣਗੇ ਬਈ ਆਪਾਂ ਹੁਣ ਸਮੇਂ ਦੀ ਨਜ਼ਾਕਤ ਨੂੰ ਪਛਾਣ ਕੇ ਸਾਂਝਾ, ਜੇ ਸਾਂਝੀਆਂ ਸਟੇਜਾਂ ਜਾਂ ਸਾਂਝਾ ਪ੍ਰੋਗਰਾਮ ਸੱਦਾ ਤਾਂ ਵੀ ਠੀਕ ਹੈ, ਨਹੀਂ ਸਲਾਹ ਬਣਾ ਕੇ ਇੱਕ ਦੂਜੇ ਨਾਲ ਤਾਲਮੇਲ ਮਾ ਸਲਾਹ ਮਸ਼ਵਰਾ ਸ਼ੁਰੂ ਕਰੀਏ, ਤਾਲਮੇਲ ਮਾ ਜਾਂ ਸਾਂਝਾ, ਉਹ ਘੋਲ ਉਸੇ ਤਰ੍ਹਾਂ ਹੀ ਦਿੱਲੀ ਮੋਰਚੇ ਵਾਂਗੂ ਬਣਾ ਕੇ ਇਹ ਕੇਂਦਰ ਦੀ ਸਰਕਾਰ ਤੇ ਜਿਹੜੀ ਸਭ ਤੋਂ ਵੱਡੀ ਦੁਸ਼ਮਣ ਹੈ ਪੂਰੀ ਭਾਰਤ ਦੇ ਕਿਸਾਨਾਂ ਦੀ, ਇਕੱਲੇ ਪੰਜਾਬ ਦੇ ਕਿਸਾਨਾਂ ਦੀ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਦੀ, ਉਹ ਪੂਰੇ ਭਾਰਤ ਦੇ ਵਿੱਚ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਸਾਥੀਆਂ ਨਾਲ ਜਿਹੜੇ ਖਨੌਰੀ ਜਾਂ ਸ਼ੰਭੂ ਬਾਰਡਰਾਂ ਤੇ ਬੈਠੇ ਆ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਾਂ ਕਿਸਾਨ ਮਜ਼ਦੂਰ ਮੋਰਚੇ ਵਾਲੇ, ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਮੀਟਿੰਗ ਦਾ ਸੱਦਾ ਵੀ ਦੇ ਕੇ ਆਉਣਗੇ। ਕੱਲ ਨੂੰ ਜਿਹੜਾ ਵਫਦ ਜਾਣਾ 15 ਜਨਵਰੀ ਨੂੰ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ 11 ਵਜੇ ਮੀਟਿੰਗ ਵੀ ਸਾਂਝੀ ਕਰਕੇ ਉਹਦੇ 'ਚ ਸਾਂਝਾ ਬਣਾਉਣ ਦਾ ਯਤਨ ਕਰਾਂਗੇ। ਇਹ ਯਤਨ ਪਹਿਲਾਂ ਵੀ ਕੀਤੇ ਆ, ਜਦੋਂ ਵੀ ਉਹਨਾਂ ਤੇ ਕੋਈ ਹੱਲਾ ਬੋਲਿਆ ਕੇਂਦਰ ਸਰਕਾਰ ਨੇ, ਚਾਹੇ ਉਹ ਸ਼ੁਭਕਰਨ ਨੂੰ ਗੋਲੀਆਂ ਨਾਲ ਭੁੰਨਿਆ ਸੀ, ਚਾਹੇ ਉਹ ਬਾਅਦ 'ਚ ਹੋਰ ਬਹੁਤ ਸਾਰੇ ਕਿਸਾਨ ਜ਼ਖਮੀ ਕੀਤੇ ਆ, ਬਹੁਤ ਸਾਰੇ ਉੱਥੇ ਠੰਡ ਦੇ ਵਿੱਚ ਵੀ ਦਮ ਤੋੜ ਗਏ, ਉਹ ਸਾਰਿਆਂ ਮੌਕਿਆਂ ਤੇ ਤਾਲਮੇਲ ਮੇ ਐਕਸ਼ਨ ਦਿੰਦਾ ਰਿਹਾ ਸੰਯੁਕਤ ਕਿਸਾਨ ਮੋਰਚਾ, ਹਾਅ ਦਾ ਨਾਅਰਾ ਮਾਰਦਾ ਰਿਹਾ ਉਹਨਾਂ ਦੇ ਹੱਕ ਦੇ ਵਿੱਚ, ਕਿਉਂਕਿ ਮੰਗਾਂ ਇੱਕੋ ਹੀ ਆ, ਜਿਹੜੀਆਂ ਮੰਗਾਂ ਤੇ ਉਹ ਲੜ ਰਹੇ ਆ ਉਹਨਾਂ ਮੰਗਾਂ ਤੇ ਸੰਯੁਕਤ ਕਿਸਾਨ ਮੋਰਚਾ ਲੜ ਰਿਹਾ। ਇਸ ਕਰਕੇ ਇਹਨੂੰ ਸਾਂਝਾ ਬਣਾਉਣ ਵਾਸਤੇ ਅੱਜ ਜਿਹੜੇ ਮਤੇ ਪਾਏ ਆ ਉਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਤਾਣ ਲਾ ਕੇ ਉਹਨਾਂ ਨੂੰ ਕਾਮਯਾਬ ਕਰਨ ਦਾ ਯਤਨ ਕਰਾਂਗੇ।
ਜੀ, ਇਹ ਇਕੱਲੀ ਕਿਸਾਨੀ ਦੀ ਲੜਾਈ ਹੈ ਜਾਂ ਹੋਰ ਵਰਗ ਆ ਵੀ ਜਿਹੜੇ ਉਹਨਾਂ ਨਾਲ ਵੀ ਸਾਂਝ ਬਣਾਈ ਜਾ ਸਕਦੀ ਹੈ, ਜਾਂ ਇਕੱਲੇ ਕਿਸਾਨਾਂ ਦੀ ਸਾਂਝ ਬਣੂਗੀ?
ਇਕੱਲੇ ਕਿਸਾਨਾਂ ਦੀ ਨਹੀਂ, ਇਹ ਜਿਹੜੇ ਹੱਲੇ ਆ ਇਹਨਾਂ ਦੇ ਸਾਰੇ ਹੀ ਆਹ ਸਰਕਾਰੀ ਮੰਡੀਆਂ ਖਤਮ ਕਰਨ ਦੇ, ਇਹਦੇ ਨਾਲ ਸਾਰਾ ਆੜ੍ਹਤੀਆ ਵਰਗ, ਸਾਰਾ ਪੱਲੇਦਾਰ ਵਰਗ, ਸਾਰੇ ਟਰੈਕਟਰ ਚਾਲਕ, ਟਰੱਕ ਚਾਲਕ ਜਾਂ ਟਰੈਕਟਰ ਟਰਾਲੀਆਂ ਕਿਰਾਏ ਤੇ ਵਾਹੁਣ ਵਾਲੇ, ਇਹ ਸਾਰੇ ਹੀ ਮਾਂਜੇ ਜਾਣੇ ਆ, ਕਿਉਂਕਿ ਸਰਕਾਰੀ ਮੰਡੀਆਂ ਖਤਮ ਕਰਕੇ ਆ ਅਡਾਨੀ ਦੇ ਸੈਲੋ ਗੋਦਾਮ ਆ ਜਿਹੜੇ, ਉਹਨਾਂ ਨੂੰ ਮੰਡੀਆਂ ਜਾਂ ਹੋਰ ਪ੍ਰਾਈਵੇਟ ਕਾਰਪੋਰੇਟਾਂ ਦੀਆਂ ਮੰਡੀਆਂ, ਜਿਹੜੇ ਵਿਦੇਸ਼ੀ ਜਿਨ੍ਹਾਂ ਨੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਆਪਦੇ ਇਸ ਤਰ੍ਹਾਂ ਦੇ ਜੁਗਾੜ ਬਣਾਏ ਹੋਏ ਆ, ਵੱਡੀਆਂ ਆਨਲਾਈਨ ਮੰਡੀਆਂ ਸਥਾਪਿਤ ਕੀਤੀਆਂ ਹੋਈਆਂ, ਉਹੋ ਜਿਹਾ ਸਾਰਾ ਕੁਝ ਇਹ ਖੇਤੀ ਖਰੜੇ ਦੇ ਮੰਡੀਕਰਨ ਖਰੜੇ ਦੇ ਵਿੱਚ ਲਿਆਂਦਾ ਕੇਂਦਰ ਸਰਕਾਰ ਨੇ। ਇਹ ਸਾਰੇ ਵਰਗ ਮਾਰ ਹੇਠਾਂ ਆ ਰਹੇ ਆ। ਇਸ ਤੋਂ ਵੀ ਅੱਗੇ ਜੇ ਕਾਰਪੋਰੇਟਾਂ ਦਾ ਕਬਜ਼ਾ ਹੋ ਜਾਂਦਾ ਖੇਤੀ ਤੇ ਵਪਾਰ ਤੇ, ਤਾਂ ਸਾਰੇ ਛੋਟੇ ਦੁਕਾਨਦਾਰ ਵੀ ਮਾਂਜੇ ਜਾਣਗੇ। ਆਹ ਜਿਹੜੇ ਵੱਡੇ ਮਾਲ ਬਣ ਰਹੇ ਆ, ਇਹ ਥਾਂ ਥਾਂ ਕਾਮਯਾਬ ਹੋਣਗੇ ਕਾਰਪੋਰੇਟਾਂ ਦੇ। ਇਸ ਕਰਕੇ ਸਾਰੇ ਕਿਰਤੀ ਵਰਗਾਂ ਦਾ ਸਾਂਝਾ ਘੋਲ ਬਣਦਾ ਇਹ। ਉਹਨਾਂ ਸਾਰਿਆਂ ਨੂੰ ਨਾਲ ਲੈਣ ਲਈ ਬਕਾਇਦਾ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਸਾਰੇ ਕਿਸਾਨਾਂ ਦੀਆਂ ਜਥੇਬੰਦੀਆਂ ਨੂੰ ਇਕਜੁੱਟ ਕਰਨਾ ਇਹ ਪਹਿਲ ਹੈ। ਫਿਰ ਇਹਨਾਂ ਸਾਰਿਆਂ ਤੱਕ ਪਹੁੰਚ ਕਰਕੇ ਸਾਰਿਆਂ ਦਾ ਸਾਂਝਾ ਮੋਰਚਾ ਦੇਸ਼ ਪੱਧਰ ਤੇ, ਭਾਰਤ ਪੱਧਰ ਤੇ ਬਣਾਉਣ ਲਈ ਇਹ ਤੈਅ ਹੋ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਟਾਈਮ ਦਿੱਤਾ।